सी एम डिफरेंट हो, तो हमारे लिए हमारा लीडर तो uh, सबसे बड़े लीडर तो राहुल गांधी जी हैं, तो इनकी इंस्ट्रक्शंस तो पहले आती रही और उनका एक हुक्म जो मुंह से निकला वो नहीं निकला कि और कुछ बात करें। उन्होंने यही कहा, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being it will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई अरे, this is not the time to party. तुम्हारा आधा पंजाब डूबा हुआ है, तुम छोड़ो पार्टीज़ को, उसकी जगह हमने सात टीमें लगाई हुई हैं, तुम ब्लैंकेट्स दो, शीट्स दो, आगे मेडिकल के कैंप्स आप देखोगे हम हर जगह लगाएंगे। सारे एन आर आई से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more.
ਦੇ ਨਾਲ।
ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਰਾਹੁਲ ਗਾਂਧੀ ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਲੀਡਰ ਆਫ ਆਪੋਜੀਸ਼ਨ ਨੇ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਤਾਂ ਇਸ ਵੇਲੇ ਪੰਜਾਬ ਦੇ ਦੌਰੇ ਤੇ ਨੇ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਪਹੁੰਚੇ ਉਸ ਦੀ ਤਸਵੀਰ, ਦੂਜੀ ਤਸਵੀਰ ਜਿਸ ਦੇ ਵਿੱਚ ਹੜ੍ਹ ਪੀੜਤਾਂ ਦੇ ਨਾਲ ਰਾਹੁਲ ਗਾਂਧੀ ਬਿਲਕੁਲ ਗਰਾਊਂਡ ਤੇ ਜਾ ਕੇ ਉਹਨਾਂ ਦੇ ਵਿੱਚ ਬੈਠ ਕੇ ਮੁਲਾਕਾਤ ਕਰ ਰਹੇ ਨੇ, ਉਹਨਾਂ ਦੇ ਦੁੱਖ ਨੂੰ, ਉਹਨਾਂ ਦੇ ਦਰਦ ਨੂੰ ਸਮਝ ਰਹੇ ਨੇ। ਤੇ ਇਸ ਤੋਂ ਪਹਿਲਾਂ ramdas ਦੇ ਗੁਰੂ ਘਰ ਵੀ ਨਤਮਸਤਕ ਹੋਏ ਨੇ, ਬਾਬਾ ਬੁੱਢਾ ਸਾਹਿਬ ਰਾਹੁਲ ਗਾਂਧੀ ਨਤਮਸਤਕ ਹੋਏ, ਕਈ ਲੀਡਰ ਉਹਨਾਂ ਦੇ ਨਾਲ ਮੌਜੂਦ ਰਹੇ। ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ ਜਿੱਥੇ ਰਾਹੁਲ ਗਾਂਧੀ ਪੰਜਾਬ ਦੌਰੇ ਤੇ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਕਾਂਗਰਸ ਦੇ ਸੀਨੀਅਰ ਆਗੂ ਵੀ ਮੌਜੂਦ ਨੇ। ਅਜਨਾਲਾ ਦੇ ਪਿੰਡ ਘੋਨੇਵਾਲ ਪਹੁੰਚੇ ਨੇ, ਦੀਨਾਨਗਰ ਵੀ ਪਹੁੰਚਣਗੇ, ਇਸ ਦੇ ਨਾਲ ਹੀ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਵੀ ਜਾਣਾ ਹੈ। ਹੜ੍ਹਾਂ ਨੇ ਵੱਡੇ ਪੱਧਰ ਤੇ ਤਬਾਹੀ ਮਚਾਈ ਹੈ ਪੰਜਾਬ ਦੇ ਵਿੱਚ। ਹਾਲਾਂਕਿ ਵੱਖ-ਵੱਖ ਆਗੂ ਪਹਿਲਾਂ ਪੰਜਾਬ ਦਾ ਦੌਰਾ ਕਰ ਚੁੱਕੇ ਨੇ, ਪੀਐਮ ਮੋਦੀ ਵੀ ਪੰਜਾਬ ਪਹੁੰਚੇ ਸੀ ਤੇ ਹੁਣ ਰਾਹੁਲ ਗਾਂਧੀ ਆਏ ਨੇ। ਕਾਂਗਰਸ ਦੇ ਆਗੂ ਵੀ ਮੌਜੂਦ ਨੇ ਤੇ ਤਸਵੀਰਾਂ ਇਹ ਗਵਾਹੀ ਭਰ ਰਹੀਆਂ ਨੇ ਕਿ ਰਾਹੁਲ ਗਾਂਧੀ ਬਿਲਕੁਲ ਜ਼ਮੀਨ ਤੇ ਬੈਠ ਕੇ ਇਸ ਵੇਲੇ ਜਿਹੜੇ ਪੀੜਤ ਨੇ ਉਹਨਾਂ ਦੀ ਗੱਲ ਸੁਣ ਰਹੇ ਨੇ, ਉਹਨਾਂ ਦੀ ਉਹਨਾਂ ਦਾ ਦਰਦ ਸੁਣ ਰਹੇ ਨੇ। ਤਸਵੀਰਾਂ ਦੇ ਵਿੱਚ ਸਭ ਕੁਝ ਨਜ਼ਰ ਆ ਰਿਹਾ ਹੈ। ਤਾਂ ਰਾਹੁਲ ਗਾਂਧੀ ਦਾ ਪੰਜਾਬ ਦੌਰਾ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਜਿੱਥੇ ਇੱਕ ਪਾਸੇ ਇਸ ਵੇਲੇ ਸਿਆਸਤ ਵੀ ਹੋ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੋਲਾਂ ਸੌ ਕਰੋੜ ਦੀ ਰਾਹਤ ਦੇਣ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਨਾ ਕਾਫੀ ਹੈ। ਉਸ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਵੀ ਆਪਸ ਦੇ ਵਿੱਚ ਵਾਰ ਪਲਟਵਾਰ ਜਾਰੀ ਨੇ ਤੇ ਇਸੇ ਦੇ ਵਿਚਾਲੇ ਰਾਹੁਲ ਗਾਂਧੀ ਦਾ ਇਹ ਪੰਜਾਬ ਦੌਰਾ ਕੀ ਕੁਝ ਕਹਿ ਕੇ ਜਾਂਦੇ ਨੇ ਰਾਹੁਲ ਗਾਂਧੀ, ਕੀ ਕੁਝ ਬਿਆਨ ਹੋਏਗਾ ਖਾਸ ਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਨੂੰ ਲੈ ਕੇ ਜਾਂ ਫਿਰ ਪੰਜਾਬ ਨੂੰ ਕਿਸੇ ਰਿਲੀਫ ਪੈਕੇਜ ਜੋ ਦਿੱਤਾ ਗਿਆ ਉਸ ਨੂੰ ਲੈ ਕੇ ਰਾਹੁਲ ਗਾਂਧੀ ਕੀ ਕਹਿੰਦੇ ਨੇ ਤੇ ਕਾਂਗਰਸ ਨੂੰ ਕੀ ਕਹਿ ਕੇ ਜਾਣਗੇ, ਕਿਸ ਤਰ੍ਹਾਂ ਦਾ ਕਾਰਜ ਕਾਂਗਰਸ ਕਰੇ ਪੰਜਾਬ ਦੇ ਵਿੱਚ ਖਾਸ ਕਰ ਹੜ੍ਹ ਪੀੜਤਾਂ ਦੇ ਲਈ। ਹਾਲਾਂਕਿ ਪਿਛਲੇ ਦਿਨੀ ਜਦੋਂ ਭੁਪੇਸ਼ ਬਘੇਲ ਪਹੁੰਚੇ ਸੀ ਤਾਂ ਕੁਝ ਥਾਵਾਂ ਤੇ ਕਾਂਗਰਸੀ ਆਗੂ ਪਹੁੰਚੇ ਜਿੱਥੇ ਉਹਨਾਂ ਨੇ ਵਿੱਤੀ ਮਦਦ ਵੀ ਕੀਤੀ, ਕੈਸ਼ ਲੋਕਾਂ ਨੂੰ ਮੁਹੱਈਆ ਕਰਵਾਇਆ, ਨਕਦ ਸਹਾਇਤਾ ਰਾਸ਼ੀ ਪ੍ਰਦਾਨ ਵੀ ਕੀਤੀ। ਕਈ ਜ਼ਿਲ੍ਹਿਆਂ ਦੇ ਵਿੱਚੋਂ ਇਕੱਠੀ ਕੀਤੀ ਗਈ ਸੀ ਇਹ ਸਹਾਇਤਾ ਰਾਸ਼ੀ ਤੇ ਇਸ ਦੇ ਨਾਲ ਹੀ ਵਿਧਾਇਕਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਦੇਵਾਂਗੇ। ਤਾਂ ਰਾਹੁਲ ਗਾਂਧੀ ਦਾ ਇਹ ਪੰਜਾਬ ਦੌਰਾ, ਤਸਵੀਰਾਂ ਤੁਸੀਂ ਦੇਖ ਰਹੇ ਹੋ।
ਗਾਂਧੀ ਜੀ, ਤੁਹਾਡੀ ਤੇ ਤੁਹਾਡੇ ਭਾਈਵਾਲ ਇੰਡੀ ਗੱਠਜੋੜ ਦੀਆਂ ਅੱਠ ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਤੇਲੰਗਾਨਾ, ਕਰਨਾਟਕਾ, ਤਮਿਲਨਾਡੂ, ਝਾਰਖੰਡ, ਹੋਰ ਵਗੈਰਾ ਸੂਬਿਆਂ ਦੇ ਵਿੱਚ। ਕੀ ਉੱਥੋਂ ਦੀਆਂ ਸਰਕਾਰਾਂ, ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰਾਂ ਨੇ, ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀਗਾ ਕਿ ਉਹ ਪੰਜਾਬ ਦੇ ਵਾਸੀਆਂ ਦੀ ਕੋਈ ਮਦਦ ਕਰਦੇ, ਕੋਈ ਰਾਹਤ ਸਮੱਗਰੀ ਭੇਜਦੇ, ਮੁੱਖ ਮੰਤਰੀ ਰਿਲੀਫ ਫੰਡ 'ਚ ਪੈਸਾ ਪਵਾ ਦੇ, ਪੰਜਾਬ ਦਾ ਕੁਝ ਭਲਾ ਕਰਦੇ? ਪਰ ਸਿਰਫ ਤੁਸੀਂ ਵੀ ਅੱਜ ਫੋਟੋ ਆਪਸ ਲਈ ਆ ਰਹੇ। ਦੱਸ ਕੇ ਜਾਇਓ ਕਿ ਪੰਜਾਬ ਦੇ ਲਈ ਕਾਂਗਰਸ ਪਾਰਟੀ ਨੇ, ਤੁਹਾਡੀ ਪੂਰੀ ਕਾਂਗਰਸ ਪਾਰਟੀ ਹਿੰਦੁਸਤਾਨ ਦੀ ਤੇ ਤੁਹਾਡੀਆਂ ਸਰਕਾਰਾਂ ਨੇ ਕੀ ਦਿੱਤਾ। ਰਾਜਾ ਵੜਿੰਗ ਜੀ, ਦੱਸਿਓ ਜ਼ਰੂਰ, ਰਾਹੁਲ ਗਾਂਧੀ ਤੋਂ ਪੁੱਛਿਓ ਜ਼ਰੂਰ, ਪੁੱਛ ਕੇ ਸਾਨੂੰ ਦੱਸਿਓ ਜ਼ਰੂਰ ਕਿੰਨੇ ਪੈਸੇ ਲੈ ਕੇ ਆਏ ਨੇ।